ਵੈਪਾਚਾ ਵੈਫਟ ਅੱਜ ਜਿਉਰੇ ਮਸਜਿਦ ਮੁਹੰਮਦ ਸ਼ਾਹ ਵੈਲਫੇਅਰ ਸੁਸਾਇਟੀ ਆਇਆ ਇੱਥੇ ਸਾਂਝ ਪਾਣ ਆਇਆ ਤੇ ਦਸਣ ਆਇਆ ਕਿ ਇਸ ਅੰਮ੍ਰਿਤਸਰ ਸੀਟ ਤੇ ਉੱਤੇ ਅਸੀਂ ਸਖਤ ਵਿਰੋਧ ਕੀਤਾ ਸੀ ਜਦ ਬੀਜੇਪੀ ਨੇ ਆਰਐਸਐਸ ਨੇ ਮਸਜਿਦ ਢਾਉਣ ਦਾ سلسلہ ਤੋਰਿਆ ਸੀ ਅੰਮ੍ਰਿਤਸਰ ਸਾਹਿਬ ਤੇ ਵੀ ਇਹਨਾਂ ਨੇ ਤੋਰਨ ਦਾ ਯਤਨ ਕੀਤਾ ਹੈ ਔਰ ਜਦ ਬਾਵੀ ਮਸਜਿਦ ਵੀ ਘਟਾਈ ਹੋਇਆ ਸੀਗਾ ਉਦੋਂ ਵੀ ਫਿਰ ਉਹਨੇ ਕਾਲੀ ਜੋਂੰਬਰ ਸਰ ਨੇ ਆਪਣੇ ਵੀਰਾਂ ਦਾ ਸਾਥ ਦਿੱਤਾ ਸੀਗਾ ਸੋ ਅਸੀਂ ਸਮਝਦੇ ਹਾਂ ਕਿ ਅਸੀਂ ਬਾਰਡਰ ਦੇ ਈ ਆ ਤੇ ਬਸਦੇ ਆ ਔਰ ਇੱਥੇ ਜਿੱਥੇ ਦੋ ਤਰਫ ਜੰਗ ਦਾ ਮਾਹੌਲ ਬਣਦਾ ਤੇ ਇਸਲਾਮ ਦੇ ਉੱਤੇ ਹਮਲੇ ਹੁੰਦੇ ਆ ਤੇ ਮੁੜ ਕੇ ਇੱਧਰ ਅੰਜਾਮ ਲੱਗਦੇ ਆ ਅਸੀਂ ਬਿਲਕੁਲ ਚਾਹੁੰਦੇ ਆ ਕਿ ਔਰੇ ਭਾਈਵਾਲ ਬਣ ਕੇ ਅਸੀਂ ਰਹੀਏ ਤੇ ਇੱਥੇ ਅਮਨ ਤੇ ਸ਼ਾਂਤ ਹੋਏ ਤੇ ਬਾਰਡਰ ਖੁੱਲ ਕੇ ਆਪਣੀਆਂ ਆਪੀਆ ਵਿੱਚ ਨੇ ਜਿਹੜਾ ਮੁੱਖ ਮੁੱਦਾ ਹੈਗਾ ਉਹ ਹੈਗਾ ਕਿ ਅਸੀਂ ਆਵਾਜਾ ਵੀ ਖੋਲੀਏ ਔਰ ਆਪਣੇ ਵਿਸਵੇ ਗੁਰਤਾਮਾ ਦੇ ਖੁੱਲੇ ਦਰਸ਼ਨ ਦੇਦਾਰ ਵੀ ਕਰ ਸਕੀਏ ਉੱਥੋਂ ਵੀ ਆ ਸਕਣ ਤੇ ਇਸ ਵਪਾਰ ਨਾਲ ਸਾਰੇ ਭਾਰਤ ਦੀ ਜੀਡੀਪੀ 1% ਵਾਧੀ ਹੈ ਸੋ ਅਸੀਂ ਚਾਹੁੰਦੇ ਹਾਂ ਕਿ ਅਮਨ ਤੇ ਸ਼ਾਂਤ ਦੇ ਨਾਲ ਜੰਗ ਦਾ ਮਾਹੌਲ ਬਾਰਡਰ ਤੇ ਨਾ ਪੈ ਨਾ ਬਣੇ ਔਰ ਵਪਾਰ ਵਧੇ ਇਹ ਦੋ ਮੁੱਦਿਆਂ ਦੇ ਤੇ ਅਸੀਂ ਮੁਲਾਬਾ ਨੂੰ ਸੁਣਨ ਹੈ ਮੈਂ ਇਹ ਸੁਣ ਲਿਆ ਅਜੇ ਆਇਆਂ ਸਮਝ ਤੋਂ ਅਲੱਗ ਹੀ ਗੱਲ ਹੈ ਅੱਜ ਬਰਾ ਮਾ ਮਾਨ ਜੀ ਦੀ ਪਾਰਟੀ ਜਿਹੜੀ ਹੈ ਮਾਨਤਰੀ ਮਾਨ ਜੀ ਖੜੇ ਨੇ ਉਹਨਾਂ ਵੀ ਅੱਜ ਅਸੀਂ ਵੀ ਆਇਆ ਕਹਿੰਦੇ ਆ ਸਾਡੀ ਮਰਜ਼ੀ ਜਿਹੜੀ ਹੈ ਦੀਨ ਮੁਹੰਮਦ ਕਾਫੀ ਇਤਿਹਾਸਿਕ ਪੁਰਾਣੀ ਮਰਜ਼ੀਬ ਹੈ ਅੱਜ ਜਿੰਨੇ ਦੇ ਦਿਨ ਹੈ ਔਰ ਜੇ ਤੰਦੂ ਸਾਹਿਬ ਵੀ ਆਏ ਨੇ ਇਹਨਾਂ ਦਾ ਵੀ ਜਿਆ ਜਾਨੇ ਜਿੱਦੇ ਵੀ ਪਾਰਟੀ ਦੇ ਬਹੁਤ ਬੰਦੇ ਆਏ ਨੇ ਸਾਰਿਆਂ ਦੀਆਂ ਜੀ